ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਸਿੱਧੂ ਮੂਸੇਵਾਲੇ ਦੇ ਲੌਕ ਗਾਣੇ ਨੇ ਰਿਲੀਜ਼ ਹੁੰਦੇ ਪਾਈ ਧੱਕ, ਮਿੰਟਾਂ 'ਚ ਦੋ ਮਿਲੀਅਨ ਤੋਂ ਵੀ ਵੱਧ ਆਏ ਵਿਊ, ਲਗਾਤਾਰ ਗਾਣਾ ਤੋੜ ਰਿਹਾ ਰਿਕਾਰਡ। ਸਿੱਧੂ ਮੂਸੇਵਾਲੇ ਦਾ ਗਾਣਾ ਅੱਜ ਤੇਈ ਜਨਵਰੀ ਰਿਲੀਜ਼ ਹੋ ਚੁੱਕਾ, ਲੌਕ ਗਾਣੇ ਦਾ ਨਾਮ ਹੈ ਤੇ ਜਿਵੇਂ ਗਾਣਾ ਰਿਲੀਜ਼ ਹੋਇਆ ਦਸ ਮਿੰਟਾਂ ਦੇ ਅੰਦਰ ਹੀ, ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲੱਖਾਂ ਵਿਊਜ਼ ਜਿਹੜੇ ਮਿਲੀਅਨਸ ਦੇ ਵਿੱਚ ਪਹੁੰਚ ਗਏ ਨੇ। ਤੇ ਉੱਥੇ ਹੀ ਗਾਣਾ ਤੁਹਾਨੂੰ ਦੱਸ ਦਈਏ ਕਿ ਬੇਹੱਦ ਹੀ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ, ਲੌਕ ਗੀਤ ਦਾ ਨਾਮ ਹੈ ਤੇ ਸੋਸ਼ਲ ਮੀਡੀਆ ਸਾਈਟ ਤੇ ਕੁਝ ਦਿਨ ਪਹਿਲਾਂ ਹੀ ਸਿੱਧੂ ਦੀ ਟੀਮ ਵੱਲੋਂ ਇਸ ਗਾਣੇ ਦਾ ਟੀਜ਼ਰ ਤੇ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਸੀ ਤੇ ਤੇਈ ਜਨਵਰੀ ਯਾਨੀ ਅੱਜ ਜਿਹੜਾ ਗਾਣਾ ਰਿਲੀਜ਼ ਹੋ ਚੁੱਕਾ ਹੈ ਤੇ ਜਿਵੇਂ ਹੀ ਅੱਧਾ ਘੰਟਾ ਹੋਇਆ ਇਸ ਗਾਣੇ ਨੂੰ ਜਿਹੜੇ ਮਿਲੀਅਨਸ, ਦੋ ਮਿਲੀਅਨਸ ਤੋਂ ਵੱਧ ਵਿਊਜ਼ ਮਿਲ ਗਏ ਨੇ ਤੇ ਵਿਊਜ਼ ਵੱਧਦੇ ਹੀ ਜਾ ਰਹੇ ਨੇ ਤੇ ਜਿਹੜੇ ਲਾਈਕਸ ਨੇ ਉਹ ਵੀ ਲੋਕਾਂ ਵੱਲੋਂ, ਫੈਨਸ ਵੱਲੋਂ ਬੇਹੱਦ ਹੀ ਕੀਤੇ ਜਾ ਰਹੇ ਨੇ ਤੇ ਗਾਣਾ ਬੇਹੱਦ ਹੀ ਧੱਕ ਪਾਈ ਹੋਈ ਹੈ ਸਿੱਧੂ ਦੇ ਗਾਣੇ ਨੇ ਇਸ ਟਾਈਮ, ਕਿਉਂਕਿ ਰਿਕਾਰਡ ਤੋੜ ਦਿੱਤਾ ਇੱਕ ਵਾਰ ਫਿਰ ਸਿੱਧੂ ਨੇ। ਦੋ ਹਜ਼ਾਰ ਪੱਚੀ ਦਾ ਦੱਸ ਦਈਏ ਸਿੱਧੂ ਦਾ ਪਹਿਲਾ ਗਾਣਾ ਹੈ ਤੇ ਉੱਥੇ ਇਸ ਤੋਂ ਪਹਿਲਾਂ ਮੌਤ ਤੋਂ ਬਾਅਦ ਸਿੱਧੂ ਦੇ ਅੱਠ ਗਾਣੇ ਪਹਿਲਾਂ ਹੀ ਆ ਚੁੱਕੇ ਨੇ। ਇਹ ਨੌਵਾਂ ਗਾਣਾ ਹੈ, ਦੋ ਹਜ਼ਾਰ ਪੱਚੀ ਦਾ ਪਹਿਲਾ ਗਾਣਾ ਲੌਕ ਸਿੱਧੂ ਦਾ ਰਿਲੀਜ਼ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਮੂਸੇਵਾਲੇ ਦੀ ਮੌਤ ਤੋਂ ਬਾਅਦ ਅੱਠ ਗਾਣੇ ਰਿਲੀਜ਼ ਹੋ ਚੁੱਕੇ ਹਨ ਤੇ ਲੌਕ ਉਹਨਾਂ ਦਾ ਨੌਵਾਂ ਗਾਣਾ ਹੈ। ਇਹ ਗਾਣਾ ਕਿਡ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਹੈ ਤੇ ਜੋ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੇ ਕਈ ਗੀਤ ਤਿਆਰ ਕਰ ਚੁੱਕੇ ਹਨ, ਜਦੋਂ ਕਿ ਵੀਡੀਓ ਨਵਕਰਨ ਬਰਾੜ ਵੱਲੋਂ ਬਣਾਈ ਗਈ ਹੈ। ਦੋਵਾਂ ਦੇ ਪੇਜਾਂ ਤੇ ਗਾਣੇ ਦਾ ਪੋਸਟਰ ਵੀ ਜਾਰੀ ਕਰ ਦਿੱਤਾ ਗਿਆ ਸੀ ਕੁਝ ਦਿਨ ਪਹਿਲਾਂ ਤੇ ਉੱਥੇ ਇੱਕ ਦਿਨ ਪਹਿਲਾਂ ਟੀਜ਼ਰ ਵੀ ਇਸ ਗਾਣੇ ਦਾ ਰਿਲੀਜ਼ ਕੀਤਾ ਗਿਆ ਸੋਸ਼ਲ ਮੀਡੀਆ ਸਾਈਟ ਤੇ ਤੇ ਬੇਹੱਦ ਹੀ ਫੈਨਸ ਵੱਲੋਂ ਪਿਆਰ ਮਿਲਿਆ, ਕਿਉਂਕਿ ਹਮੇਸ਼ਾ ਜਿਹੜਾ ਸਿੱਧੂ ਮੂਸੇਵਾਲੇ ਦੇ ਫੈਨਸ ਵੱਲੋਂ ਉਹਨਾਂ ਦੇ ਗੀਤਾਂ ਦਾ ਇੰਤਜ਼ਾਰ ਰਹਿੰਦਾ ਹੈ। ਤੇ ਦੱਸ ਦਈਏ ਕਿ ਸਿੱਧੂ ਦਾ ਗੀਤ ਜਦੋਂ ਰਿਲੀਜ਼ ਹੋਇਆ ਤਾਂ ਅੱਗ ਵਾਂਗ ਫੈਲ ਰਿਹਾ, ਧੱਕ ਪਾਈ ਹੋਈ ਹੈ ਜਦੋਂ ਦਾ ਰਿਲੀਜ਼ ਹੋਇਆ, ਕਿਉਂਕਿ ਦੋ ਮਿਲੀਅਨ ਤੋਂ ਵੱਧ ਵਿਊਜ਼ ਜਾ ਚੁੱਕੇ ਨੇ ਤੇ ਵਿਊਜ਼ ਵੱਧਦੇ ਜਾ ਰਹੇ ਨੇ, ਰਿਕਾਰਡ ਤੋੜ ਵਿਊਜ਼ ਆ ਰਹੇ ਨੇ। ਤੇ ਉੱਥੇ ਦੋ ਹਜ਼ਾਰ ਪੱਚੀ ਦਾ ਸਿੱਧੂ ਦਾ ਪਹਿਲਾ ਗਾਣਾ ਹੈ, ਲੋਕ ਗੀਤ ਇਸ ਦਾ ਨਾਮ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦੇ ਵਿੱਚ ਉਹਨਾਂ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਨਜ਼ਰ ਆਏ ਨੇ ਅਲੱਗ ਹੀ ਅੰਦਾਜ਼ 'ਚ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ ਜਵਾਰਕਾ ਮਾਨਸਾ ਦੇ ਵਿੱਚ ਜੋ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ ਮੌਤ ਤੋਂ ਬਾਅਦ ਸਿੱਧੂ ਦੇ ਅੱਠ ਗਾਣੇ ਪਹਿਲਾਂ ਹੀ ਰਿਲੀਜ਼ ਹੋ ਚੁੱਕੇ ਨੇ, ਜਿਸ ਦੇ ਵਿੱਚ ਐਸ ਵਾਈ ਐਲ, ਵਾਰ ਗਾਣਾ, ਮੋਰਨੀ ਮੇਰਾ ਨਾਂ, ਵਾਚ ਆਊਟ, ਡ੍ਰਿਪੀ ਤੇ ਚਾਰ ਸੌ ਦਸ ਤੇ ਅਟੈਚ ਗੀਤ ਸ਼ਾਮਲ ਨੇ। ਤੇ ਹੁਣ ਨੌਵਾਂ ਗਾਣਾ ਜਿਸ ਦਾ ਨਾਮ ਲੌਕ ਹੈ, ਉਹ ਅੱਜ YouTube ਉੱਤੇ ਸਿੱਧੂ ਮੂਸੇਵਾਲੇ ਦੇ ਮੌਜੂਦ ਹੈ ਤੇ ਫੈਨਸ ਜਾ ਕੇ ਸੁਣ ਸਕਦੇ ਨੇ। ਤੇ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਲੱਖਾਂ ਦੇ ਵਿਊਜ਼ ਪਹੁੰਚ ਚੁੱਕੇ ਨੇ ਸਿੱਧੂ ਦੇ ਇਸ ਗਾਣੇ ਤੇ ਤੇ ਲਗਾਤਾਰ ਧੱਕ ਮਚਾਈ ਹੋਈ ਹੈ ਸਿੱਧੂ ਮੂਸੇਵਾਲੇ ਨੇ। ਕਾਮੇਡੀਅਨ ਕਪਿਲ ਸ਼ਰਮਾ ਤੇ ਹੋਰ ਬਾਲੀਵੁੱਡ ਅਦਾਕਾਰਾਂ ਨੂੰ ਆਇਆ ਹੈ ਧਮਕੀ ਭਰਿਆ E-mail, ਮੁੰਬਈ ਦੇ ਅੰਬੋਲੀ ਥਾਣੇ 'ਚ ਮਾਮਲਾ ਹੋਇਆ ਦਰਜ, ਪੁਲਿਸ ਕਰ ਰਹੀ ਹੈ ਹੁਣ ਜਾਂਚ।
ਬਾਲੀਵੁੱਡ ਇੰਨੀਂ ਦਿਨੀਂ ਸੁਰਖੀਆਂ 'ਚ ਤੇ ਕਪਿਲ ਸ਼ਰਮਾ ਜੋ ਕਾਮੇਡੀਅਨ ਨੇ, ਉਹਨਾਂ ਦੇ ਹਵਾਲੇ ਤੇ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਈਮੇਲ ਦੇ ਰਾਹੀਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੁਝ ਚਿਰ ਪਹਿਲਾਂ ਹੀ ਬਾਲੀਵੁੱਡ ਦੇ ਵਿੱਚ ਸੈਫ ਜਿਹੜੇ ਸੀ ਅਦਾਕਾਰ ਸੈਫ ਅਲੀ ਖਾਨ ਤੇ ਹਮਲਾ ਹੁੰਦਾ ਹੈ ਤੇ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਕਾਫੀ ਖੌਫ ਬਣਿਆ ਹੋਇਆ ਸੀ ਬਾਲੀਵੁੱਡ ਦੇ ਵਿੱਚ ਅਦਾਕਾਰਾ ਜਿਹੜੀ ਲਾਈਨ ਹੈ। ਤੇ ਉੱਥੇ ਹੁਣ ਕਪਿਲ ਸ਼ਰਮਾ ਦੇ ਹਵਾਲੇ ਤੇ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਨੂੰ ਈਮੇਲ ਭੇਜਿਆ ਜਾਂਦਾ ਤੇ ਜਿਸ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਹਿਯੋਗੀ ਟੀਮ ਮੈਂਬਰਸ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਇਸ ਵਿਅਕਤੀ ਵੱਲੋਂ। ਉੱਥੇ ਹੀ ਕਪਿਲ ਸ਼ਰਮਾ ਦੀ ਟੀਮ ਵੱਲੋਂ ਮੁੰਬਈ ਦੇ ਅੰਬੋਲੀ ਸਟੇਸ਼ਨ ਦੇ ਵਿੱਚ ਜਿਹੜਾ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਹੁਣ ਜਾਂਚ ਕਰ ਰਹੀ ਹੈ ਤੇ ਉਸ ਵਿਅਕਤੀ ਦੀ ਪਛਾਣ ਕੀਤੀ ਜਾ ਰਹੀ ਹੈ ਜਿਸ ਵੱਲੋਂ ਈਮੇਲ ਭੇਜੀ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਅਦਾਕਾਰ ਰਾਮਪਾਲ ਯਾਦਵ ਤੇ ਕੋਰੀਓਗ੍ਰਾਫਰ ਰੈਮੋ ਡਿਸੂਜ਼ਾ ਤੇ ਕਾਮੇਡੀਅਨ ਸੁਗੰਧਾ ਸ਼ਰਮਾ ਨੂੰ ਵੀ ਅਜਿਹੀ ਈਮੇਲਸ ਮਿਲੀਆਂ ਨੇ, ਜਿਸ ਦੇ ਵਿੱਚ ਉਹਨਾਂ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਹੈ। ਇਹ ਹੈਰਾਨ ਕਰਨ ਵਾਲੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਮੁੰਬਈ ਦੇ ਅੰਬੋਲੀ ਪੁਲਿਸ ਸਟੇਸ਼ਨ 'ਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਕਪਿਲ ਸ਼ਰਮਾ ਵੱਲੋਂ। ਉੱਥੇ ਹੀ ਉਸ ਦੇ ਨਾਲ ਹੀ ਅਦਾਕਾਰ ਰਾਮਪਾਲ ਯਾਦਵ, ਕੋਰੀਓਗ੍ਰਾਫਰ ਰੈਮੋ ਡਿਸੂਜ਼ਾ ਅਤੇ ਕਾਮੇਡੀਅਨ ਸੁਗੰਧਾ ਮਿਸ਼ਰਾ, ਜੋ ਅਕਸਰ ਹੀ ਕਪਿਲ ਸ਼ਰਮਾ ਦੇ ਨਾਲ ਉਹਨਾਂ ਦੇ ਸ਼ੋਅ ਵਿੱਚ ਨਜ਼ਰ ਆਉਂਦੇ ਸੀ ਐਜ਼ ਅ ਕੋ ਸਟਾਰ, ਉਹਨਾਂ ਨੂੰ ਵੀ ਅਜਿਹੇ ਈਮੇਲ ਭਰੀਆਂ ਜਿਹੜੀਆਂ ਧਮਕੀਆਂ ਮਿਲੀਆਂ ਨੇ ਈਮੇਲ ਰਾਹੀਂ। ਸੋ ਉਹਨਾਂ ਵੱਲੋਂ ਵੀ ਜਿਹੜੇ ਮਾਮਲੇ ਦਰਜ ਕਰਵਾ ਦਿੱਤੇ ਗਏ ਮੁੰਬਈ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਤੇ ਹੁਣ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਬੰਧ ਚ ਮੁੰਬਈ ਦੀ ਅੰਬੋਲੀ ਪੁਲਿਸ ਨੇ ਧਾਰਾ ਤਿੰਨ ਸੌ ਇਕਵੰਜਾ ਤਿੰਨ ਦੇ ਤਹਿਤ ਮਾਮਲਾ ਦਰਜ ਕਰ ਲਿੱਤਾ ਹੈ। ਮਾਮਲਾ ਦਰਜ ਹੁੰਦੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਕਪਿਲ ਜਾਂ ਉਸਦੇ ਪਰਿਵਾਰ ਵੱਲੋਂ ਅਜੇ ਤੱਕ ਕੋਈ ਵੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਕਿ ਜਿਸ ਈਮੇਲ ਤੋਂ ਕਪਿਲ ਸ਼ਰਮਾ ਨੂੰ ਧਮਕੀ ਮਿਲੀ ਸੀ, ਉਸ ਦਾ ਆਈਪੀ ਐਡਰੈਸ ਪਾਕਿਸਤਾਨ ਦਾ ਹੈ। ਜੀ ਹਾਂ, ਪਾਕਿਸਤਾਨ ਦੇ ਆਈਪੀ ਐਡਰੈਸ ਈਮੇਲ ਤੋਂ ਇਹ ਜਿਹੜੀ ਧਮਕੀ ਭਰੀ ਈਮੇਲ ਕਪਿਲ ਸ਼ਰਮਾ ਨੂੰ ਮਿਲੀ ਹੈ। ਉੱਥੇ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਕਪਿਲ ਸ਼ਰਮਾ ਤੋਂ ਪਹਿਲਾਂ ਰਾਜਪਾਲ ਯਾਦਵ, ਰੈਮੋ ਡਿਸੂਜ਼ਾ ਅਤੇ ਸੁਗੰਧਾ ਮਿਸ਼ਰਾ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਸਨ। ਈਮੇਲ ਭੇਜਣ ਵਾਲੇ ਵਿਅਕਤੀ ਦਾ ਨਾਮ ਵਿਸ਼ਨੂੰ ਦੱਸਿਆ ਜਾ ਰਿਹਾ। ਪੁਲਿਸ ਆਈਪੀ ਐਡਰੈਸ ਅਤੇ ਹੋਰ ਤਕਨੀਕੀ ਜਾਣਕਾਰੀ ਦੇ ਆਧਾਰ ਤੇ ਧਮਕੀ ਦੇਣ ਵਾਲੇ ਵਿਅਕਤੀ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਜਿਹੜੀ ਜਾਂਚ ਹੈ ਸ਼ੁਰੂ ਕੀਤੀ ਗਈ ਹੈ ਪੁਲਿਸ ਵੱਲੋਂ। ਉੱਥੇ ਤੁਹਾਨੂੰ ਪਿਛਲੇ ਸਾਲ ਦੱਸ ਦਈਏ ਕਿ ਸਲਮਾਨ ਖਾਨ ਅਤੇ ਏਪੀ ਢਿੱਲੋਂ ਨੂੰ ਵੀ ਅਜਿਹੀ ਧਮਕੀ ਭਰੇ ਈਮੇਲ ਮਿਲ ਚੁੱਕੇ ਸਨ ਤੇ ਉੱਥੇ ਉਸ ਤੋਂ ਬਾਅਦ ਜਿਹੜੇ ਅਦਾਕਾਰਾਂ ਦੇ ਵਿੱਚ ਕਾਫੀ ਜਿਹੜੀ ਸੁਰੱਖਿਆ ਨੂੰ ਲੈ ਕੇ ਹਾਈ ਅਲਰਟ ਹੋ ਜਾਂਦਾ ਹੈ, ਕਿਉਂਕਿ ਅਜਿਹੇ ਜਦੋਂ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਜਾਨ ਨੂੰ ਖਤਰਾ ਬਣਿਆ ਰਹਿੰਦਾ ਹੈ। ਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਕਾਮੇਡੀਅਨ ਕਪਿਲ ਸ਼ਰਮਾ ਜੋ ਅਕਸਰ ਹੀ ਆਪਣੇ ਸ਼ੋਅ ਨੂੰ ਲੈ ਕੇ, ਦੀ ਕਪਿਲ ਸ਼ਰਮਾ ਸ਼ੋਅ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੇ ਨੇ ਤੇ ਉਹਨਾਂ ਨੂੰ ਇੱਕ ਈਮੇਲ ਆਉਂਦਾ ਜਿਸ ਦੇ ਵਿੱਚ ਉਹਨਾਂ ਦੇ ਸਹਿਯੋਗੀ ਪਰਿਵਾਰਕ ਮੈਂਬਰਾਂ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਤੇ ਪੁਲਿਸ ਨੂੰ ਮਾਮਲਾ ਦਰਜ ਕਰਵਾ ਦਿੱਤਾ ਗਿਆ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੇਸ਼ ਦੀ ਰੱਖਿਆ ਕਰਦਾ ਪੰਜਾਬ ਦਾ ਅਗਨੀਵੀਰ ਹੋਇਆ ਸ਼ਹੀਦ, ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਰੱਖਦਾ ਹੈ ਲਵਪ੍ਰੀਤ ਸਿੰਘ, ਕੁਪਵਾੜਾ ਜ਼ਿਲ੍ਹੇ 'ਚ ਤੈਨਾਤ ਸੀ ਨੌਜਵਾਨ।
ਜੰਮੂ ਕਸ਼ਮੀਰ ਤੋਂ ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਪੰਜਾਬ ਦੇ ਇੱਕ ਨੌਜਵਾਨ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆਂ ਦਾ ਰਹਿਣ ਵਾਲਾ ਇਹ ਨੌਜਵਾਨ, ਚੌਵੀ ਸਾਲ ਉਮਰ ਦੱਸੀ ਜਾ ਰਹੀ ਹੈ ਤੇ ਲਵਪ੍ਰੀਤ ਸਿੰਘ ਨਾਮਕ ਇਹ ਨੌਜਵਾਨ ਜਿਹੜਾ ਡਿਊਟੀ ਦੌਰਾਨ ਉੱਥੇ ਤੈਨਾਤ ਹੁੰਦਾ ਕੁਪਵਾੜਾ ਜ਼ਿਲ੍ਹੇ 'ਚ, ਜਿਹੜਾ ਜੰਮੂ ਕਸ਼ਮੀਰ 'ਚ ਹੈ, ਤੇ ਦਹਿਸ਼ਤਗਰਦਾਂ ਵੱਲੋਂ ਅਚਾਨਕ ਹੀ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਗੋਲੀ ਲੱਗਣ ਕਾਰਨ ਲਵਪ੍ਰੀਤ ਸਿੰਘ ਦੀ ਮੌਕੇ ਤੇ ਹੀ ਜਿਹੜੀ ਕਿ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਤੇ ਦੇਸ਼ ਦੀ ਖਾਤਰ ਸ਼ਹੀਦ ਹੋ ਗਏ ਨੇ। ਉੱਥੇ ਪਿੰਡ 'ਚ ਜਦੋਂ ਇਹ ਖਬਰ ਪਹੁੰਚੀ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਤੇ ਪਰਿਵਾਰ 'ਚ ਬੇਹੱਦ ਚੀਕ ਚਿਹਾੜਾ ਪਿਆ, ਕਿਉਂਕਿ ਨੌਜਵਾਨ ਜਦੋਂ ਮੌਤ ਦੀ ਖਬਰ ਆਵੇ ਕਿਸੇ ਵੀ ਬੱਚੇ ਦੀ ਤਾਂ ਬੇਹੱਦ ਹੀ ਦੁੱਖ ਲੱਗਦਾ ਹੈ। ਤੇ ਲੱਖਾਂ ਹੀ ਸੁਪਨੇ ਲੈ ਕੇ ਜਿਹੜਾ ਲਵਪ੍ਰੀਤ ਸਿੰਘ ਸੀ, ਦੋ ਸਾਲ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਗਨੀਵੀਰ ਸਕੀਮ ਤਹਿਤ। ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਕੁਝ ਚਿਰ ਪਹਿਲਾਂ ਹੀ ਅਗਨੀਵੀਰ ਜਿਹੜੀ ਸਕੀਮ ਲਿਆਂਦੀ ਸੀ ਭਾਰਤ ਦੇ ਵਿੱਚ, ਜਿਸ ਦੌਰਾਨ ਜਿਹੜੇ ਅਗਨੀਵੀਰ ਨੇ, ਜਿਹੜੇ ਫੌਜ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ ਨੌਜਵਾਨ, ਉਹ ਚਾਰ ਸਾਲ ਦੀ ਆਪਣੀ ਡਿਊਟੀ ਕਰ ਸਕਦੇ ਨੇ ਅਗਨੀਵੀਰ ਸਕੀਮ ਤਹਿਤ। ਤੇ ਉੱਥੇ ਹੀ ਲਵਪ੍ਰੀਤ ਸਿੰਘ ਵੀ ਲੱਖਾਂ ਸੁਪਨੇ ਲੈ ਕੇ ਫੌਜ ਦੇ ਵਿੱਚ ਭਰਤੀ ਹੋਇਆ ਸੀ ਦੋ ਸਾਲ ਪਹਿਲਾਂ, ਤੇ ਅਜੇ ਦੋ ਸਾਲ ਹੀ ਹੋਏ ਸੀ ਉਸ ਨੂੰ ਫੌਜ ਦੇ ਵਿੱਚ ਭਰਤੀ ਹੋਏ ਇਸ ਸਕੀਮ ਤਹਿਤ। ਤੇ ਅਚਾਨਕ ਹੀ ਅੱਜ ਜਦੋਂ ਦਹਿਸ਼ਤਗਰਦਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਗੋਲੀ ਜਿਹੜੀ ਸਿੱਧਾ ਲਵਪ੍ਰੀਤ ਸਿੰਘ ਦੇ ਆ ਲੱਗਦੀ ਹੈ। ਡਿਊਟੀ ਤੇ ਤੈਨਾਤ ਸੀ ਲਵਪ੍ਰੀਤ ਸਿੰਘ ਤੇ ਮੌਕੇ ਤੇ ਜਿਹੜਾ ਸ਼ਹੀਦ ਹੋ ਜਾਂਦੇ ਨੇ ਲਵਪ੍ਰੀਤ ਸਿੰਘ। ਉੱਥੇ ਹੀ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਹਰ ਪਾਸੇ ਜਿਹੜਾ ਦੁੱਖ ਛਾਇਆ ਹੋਇਆ ਪਿੰਡ ਦੇ ਵਿੱਚ। ਲੱਖਾਂ ਹੀ ਸੁਪਨੇ ਲੈ ਕੇ ਨੌਜਵਾਨ ਜਿਹੜੇ ਪੰਜਾਬ ਦੇ ਫੌਜ ਦੇ ਵਿੱਚ ਭਰਤੀ ਹੁੰਦੇ ਨੇ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੀ ਖਾਤਰ ਬਹੁਤ ਸਾਰੀਆਂ ਕੁਰਬਾਨੀਆਂ ਜਿਹੜੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ ਨੇ। ਤੇ ਉੱਥੇ ਇੱਕ ਵਾਰ ਫਿਰ ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ, ਜਦੋਂ ਅੱਜ ਦਹਿਸ਼ਤਗਰਦਾਂ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ ਕੁਪਵਾੜਾ ਜ਼ਿਲ੍ਹੇ ਚ ਵਿੱਚ। ਇਹ ਨੌਜਵਾਨ ਜਿਹੜਾ ਸੀ ਲਵਪ੍ਰੀਤ ਸਿੰਘ, ਚੌਵੀ ਸਾਲਾ, ਦੋ ਸਾਲ ਪਹਿਲਾਂ ਹੀ ਹਜੇ ਫੌਜ ਦੇ ਵਿੱਚ ਭਰਤੀ ਹੋਇਆ ਸੀ, ਗੋਲੀ ਲੱਗਣ ਕਾਰਨ ਦੇਸ਼ ਦੀ ਖਾਤਰ ਸ਼ਹੀਦ ਹੋ ਗਏ। ਵਿਦੇਸ਼ੀ ਧਰਤੀ ਤੋਂ ਇੱਕ ਵਾਰ ਫਿਰ ਆਈ ਮੰਦਭਾਗੀ ਖਬਰ, ਫਰੀਦਕੋਟ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਹਾਂਗਕਾਂਗ 'ਚ ਹੋਈ ਭੇਤ ਭਰੇ ਹਾਲਾਤਾਂ 'ਚ ਮੌਤ। ਵਿਦੇਸ਼ੀ ਧਰਤੀ ਤੋਂ ਇੱਕ ਵਾਰ ਫਿਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਫਰੀਦਕੋਟ ਦਾ ਰਹਿਣ ਵਾਲਾ ਹਰਪ੍ਰੀਤ ਸਿੰਘ, ਜਿਸ ਦਾ ਨਾਮ ਹੈ, ਪੱਚੀ ਸਾਲਾ ਨੌਜਵਾਨ, ਉਸ ਦੀ ਹਾਂਗਕਾਂਗ ਦੇ ਵਿੱਚ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ। ਉੱਥੇ ਮ੍ਰਿਤਕ ਦੇ ਪਰਿਵਾਰ ਨੂੰ ਜਦੋਂ ਆਪਣੇ ਨੌਜਵਾਨ ਪੁੱਤਰ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਮ੍ਰਿਤਕ ਦੇ ਪਰਿਵਾਰ ਵੱਲੋਂ ਉਸਦੇ ਸਹੁਰਾ ਪਰਿਵਾਰ ਤੇ ਜਿਹੜੀ ਕਿ ਆਸ਼ੰਕਾ ਜਤਾਈ ਗਈ ਹੈ ਉਸਦੀ ਹੱਤਿਆ ਦੀ, ਕਿਉਂਕਿ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਸਹੁਰਾ ਪਰਿਵਾਰ ਸੀ ਨੌਜਵਾਨ ਲੜਕੇ ਦਾ, ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਮਾਨਸਿਕ ਰੂਪ ਵਿੱਚ ਪੀੜਿਤ ਸੀ ਸਾਡਾ ਮੁੰਡਾ, ਕਿਉਂਕਿ ਸਹੁਰੇ ਪਰਿਵਾਰ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਸ਼ਾਇਦ ਉਹਨਾਂ ਵੱਲੋਂ ਉਸ ਦੀ ਹੱਤਿਆ ਵੀ ਕੀਤੀ ਜਾ ਸਕਦੀ ਹੈ। ਤੇ ਵੱਡੀ ਜਿਹੜੀ ਮ੍ਰਿਤਕ ਨੌਜਵਾਨ ਦੇ ਪਰਿਵਾਰ ਵੱਲੋਂ ਉਸਦੇ ਸਹੁਰਾ ਪਰਿਵਾਰ ਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮਹਿੰਦਰ ਕੌਰ ਨਾਮਕ ਲੜਕੀ ਦੇ ਨਾਲ ਹਰਪ੍ਰੀਤ ਸਿੰਘ ਦਾ ਵਿਆਹ ਹੁੰਦਾ ਇੱਕ ਸਾਲ ਪਹਿਲਾਂ, ਤੇ ਜਿਹੜੀ ਮਹਿੰਦਰ ਕੌਰ ਹੈ ਉਹ ਹਾਂਗਕਾਂਗ ਦੀ ਪੀਆਰ ਹੁੰਦੀ, ਉੱਥੋਂ ਦੀ ਵਸਨੀਕ ਹੁੰਦੀ ਹੈ, ਤੇ ਜਿਹੜਾ ਲੜਕਾ ਹੈ ਹਰਪ੍ਰੀਤ ਸਿੰਘ, ਉਹ ਵੀ ਜਦੋਂ ਵੀਜ਼ਾ ਆਉਂਦਾ ਹੈ ਭਾਰਤ ਦੇ ਵਿੱਚ ਤੇ ਉਹ ਆਪਣੀ ਵਾਈਫ ਕੋਲ ਹਾਂਗਕਾਂਗ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਤਕਰਾਰ ਹੋ ਜਾਂਦੀ ਹੈ, ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀਆਂ ਜਿਹੜੀਆਂ ਕਿ ਘਟਨਾਵਾਂ ਉੱਥੇ ਵਾਪਰੀਆਂ ਸੀ, ਉਹਦੇ ਨਾਲ ਜਿਹੜਾ ਲੜਕਾ ਸੀ ਉਹ ਪਰੇਸ਼ਾਨ ਚੱਲ ਰਿਹਾ ਸੀ। ਤੇ ਹੁਣ ਉਸ ਵਿੱਚ ਇੱਕ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਲੜਕੇ ਦੀ ਭੇਤ ਭਰੇ ਹਾਲਾਤਾਂ 'ਚ ਉੱਥੇ ਉਸਨੇ ਖੌਫਨਾਕ ਜਿਹੜਾ ਕਦਮ ਚੁੱਕਿਆ, ਉਸਦੀ ਮੌਤ ਨਿਕਲ ਕੇ ਸਾਹਮਣੇ ਆਈ ਹੈ।
ਮੇਰੇ ਬ੍ਰਦਰ ਦਾ ਨਾਂ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ ਹਾਂਗਕਾਂਗ ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ ਛੇ ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁ- ਜੁਲਾਈ ਦੇ ਵਿੱਚ ਚਲੇ ਗਏ ਆ ਤਾਂ ਉੱਥੇ ਜਾ ਕੇ ਉਹ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਰਾ- ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਆ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ ਦਸ ਪੰਦਰਾਂ ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡਾ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਕੁ- ਅਹ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ ਇੱਕ ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੁਹਾਡਾ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ। ਇਹਨੇ ਸੋਲਾਂ ਸੋਲਾਂ ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬਾਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਜ ਕੀਤਾ, ਇਹਨਾਂ ਨੇ ਮੈਨੂੰ ਇੰਜ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ ਇੱਕ ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ।
ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ, ਉਹਨੂੰ ਇਸ ਉਹਦੇ ਨਾਲ ਕਤਲ ਕੀਤਾ ਗਿਆ।
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਸ- ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ।
ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਵਾਪਰ ਗਿਆ ਤੜਕਸਾਰ ਵੱਡਾ ਹਾਦਸਾ। ਬਰੀਜ਼ਾ ਕਾਰ ਨੇ ਸਕੂਲ ਬੱਸ ਨੂੰ ਮਾਰੀ ਟੱਕਰ, ਮਹਿਲਾ ਕੰਡਕਟਰ ਹੋਈ ਗੰਭੀਰ ਜ਼ਖਮੀ। ਲੁਧਿਆਣਾ ਚੰਡੀਗੜ੍ਹ ਰੋਡ ਉੱਤੇ ਤੜਕਸਾਰ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਬਰੀਜ਼ਾ ਗੱਡੀ ਨੇ ਦੋ ਵਾਹਨਾਂ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਉਹ ਆਪ ਪਲਟ ਜਾਂਦੀ ਹੈ ਕਾਰ ਤੇ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਬਰੀਜ਼ਾ ਗੱਡੀ ਚਿੱਟੇ ਰੰਗ ਦੀ ਤੇਜ਼ ਰਫ਼ਤਾਰ 'ਚ ਹੁੰਦੀ ਹੈ, ਹਾਈਵੇ ਉੱਤੇ ਆ ਰਹੀ ਹੁੰਦੀ ਹੈ ਤੇ ਪਹਿਲਾਂ ਆਟੋ ਨੂੰ ਟੱਕਰ ਮਾਰਦੀ ਹੈ, ਉਸ ਤੋਂ ਬਾਅਦ ਇੱਕ ਸਕੂਲ ਬੱਸ ਨੂੰ ਟੱਕਰ ਮਾਰਦੀ ਹੈ, ਉਸ ਤੋਂ ਬਾਅਦ ਆਪ ਜਿਹੜੀ ਗੱਡੀ ਹੈ ਬਰੀਜ਼ਾ ਗੱਡੀ ਪਲਟ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਜਿਹੜੀ ਗੱਡੀ ਹੈ ਚਿੱਟੇ ਰੰਗ ਦੀ ਬਰੀਜ਼ਾ ਪਲਟ ਚੁੱਕੀ ਹੈ, ਚਕਨਾਚੂਰ ਹੋ ਚੁੱਕੀ ਹੈ। ਉੱਥੇ ਬੱਸ ਜਿਹੜੀ ਸਕੂਲ ਬੱਸ ਦੱਸਦੀ ਹੈ, ਗਨੀਮਤ ਇਹ ਰਹੀ ਕਿ ਉਸ ਦੇ ਵਿੱਚ ਕੋਈ ਸਕੂਲੀ ਬੱਚਾ ਨਹੀਂ ਸੀ, ਖਾਲੀ ਸੀ ਬੱਸ। ਤੇ ਜਿਹੜੀ ਮਹਿਲਾ ਕੰਡਕਟਰ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਇਸ ਹਾਦਸੇ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਸਥਾਨਕ ਪੁਲਿਸ ਪੁਲਿਸ ਵੱਲੋਂ ਆ ਕੇ ਜਾਇਜ਼ਾ ਲਿਆ ਗਿਆ ਘਟਨਾ ਸਥਲ ਦਾ ਤੇ ਆਵਾਜਾਈ ਨੂੰ ਵੀ ਚਾਲੂ ਕਰਵਾਇਆ ਗਿਆ ਤੇ ਸੜਕ ਸੁਰੱਖਿਆ ਵੱਲੋਂ ਜਿਹੜੀ ਸੜਕ ਨੂੰ ਖਾਲੀ ਕਰਵਾਇਆ ਗਿਆ, ਵਾਹਨਾਂ ਚੁਕਵਾਇਆ ਗਿਆ, ਕਿਉਂਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਟੱਕਰ ਰਹੀ ਤੇ ਜਿਹੜੇ ਤਿੰਨ ਜਿਹੜੇ ਵਾਹਨ ਆਪਸ ਵਿੱਚ ਟਕਰਾ ਜਾਂਦੇ ਨੇ, ਜਿਸ ਤੋਂ ਬਾਅਦ ਪਲਟੀ ਖਾ ਜਾਂਦੀ ਹੈ ਬਰੀਜ਼ਾ ਗੱਡੀ ਤੇ ਉੱਥੇ ਬੱਸ ਦਾ ਵੀ ਬੁਰਾ ਹਾਲ ਹੋ ਚੁੱਕਾ ਹੈ। ਉੱਥੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਆ ਭਾਜੀ, ਇਹ ਮਤਲਬ ਕਿ ਕਿਸ ਤਰ੍ਹਾਂ ਹੋਇਆ ਸੀਗਾ ਜੀ ਇਹ ਸਾਰਾ?
ਭਾਜੀ, ਇਹ ਬਰੀਜ਼ਾ ਗੱਡੀ ਚੰਡੀਗੜ੍ਹ ਰੋਡ ਵੱਲੋਂ ਬੜੀ ਤੇਜ਼ ਆਈ ਆ। ਆਗੇ ਪਹਿਲਾਂ ਇਹਨੇ ਆਟੋ ਨੂੰ ਹਿੱਟ ਕੀਤਾ, ਆਟੋ ਤੋਂ ਵੱਜ ਕੇ ਬੈਲੈਂਸ ਇਹਦਾ ਖੋ ਗਿਆ ਤੇ ਡਿਵਾਈਡਰ ਟੱਪ ਕੇ ਆ ਕੇ ਬੱਸ 'ਚ ਵੱਜੀ ਆ।
ਕਿਸ ਤਰ੍ਹਾਂ, ਮਤਲਬ ਕਿ ਡਰਿੰਕ ਵਗੈਰਾ ਕੀਤੀ ਹੋਊਗੀ ਜਾਂ ਕਿਸ ਤਰ੍ਹਾਂ?
ਲੱਗਦਾ ਵਾ ਵਿੱਚ ਮੇਰੇ ਖਿਆਲ ਬਹੁਤ ਤੇਜ਼ ਸੀ, ਗਲਾਸ ਗਲੂਸ ਪਏ ਆ ਵਿੱਚ, ਆ ਦੇਖੋ ਵੀਡੀਓ ਤੁਸੀਂ। ਬਾਕੀ ਪਤਾ ਨਹੀਂ ਡਰਿੰਕ ਕੀਤੀ ਸੀ ਕਿ ਨਹੀਂ ਸਵੇਰ ਦੇ ਟਾਈਮ ਦਾ।
ਕੀ ਬੱਸ ਤੁਹਾਡੀ ਹੈ?
ਹਾਂਜੀ, ਭਰਾ ਦੀ ਆਪਣੀ ਹੈ, ਬ੍ਰਦਰ ਦੀ ਹੈ।
ਅੱਛਾ।
ਐਕਚੁਅਲੀ ਨਾ ਉਹ ਜਿਹੜੇ ਡਰਾਈਵਰ ਦੇ ਅਕੋਰਡਿੰਗ ਕਹਿ ਰਹੇ, ਜਿਹੜੇ ਡਰਾਈਵਰ ਬੱਸ ਦਾ ਡਰਾਈਵਰ, ਉਹ ਇਹੀ ਕਹਿ ਰਿਹਾ ਕਿ ਰੋਂਗ ਸਾਈਡ ਤੋਂ ਆ ਰਿਹਾ ਸੀ, ਉਧਰ ਹਿੱਟ ਕਰਕੇ ਗੱਡੀ ਇੱਧਰ ਪਲਟ ਕੇ ਆਈ ਹੈ।
ਅੱਛਾ।
ਬਾਕੀ ਉਹ- ਉਹਨਾਂ ਇਹ ਡੀਏ ਸਕੂਲ ਦੀ ਹੈ, ਡੀਏ ਪਬਲਿਕ ਸਕੂਲ ਦੀ ਹੈ।
ਕਿਹੜੀ ਬੱਸ ਕਿਹੜੀ ਹੈ ਜੀ? ਅੱਛਾ, ਅੱਛਾ ਜੀ, ਤੇ
ਇਹ ਉਹਨਾਂ ਦਾ ਡ- ਉਹਨਾਂ ਦੇ ਡਰਾਈਵਰ ਸਾਹਿਬ ਇਹਨਾਂ ਦੇ ਹੈਗੇ ਆ, ਉਹਨਾਂ ਦੇ ਮਾਲਕ ਆ ਗਏ ਇਹਨਾਂ ਦੇ ਵੀ, ਤੇ ਬਾਕੀ ਉਹਨਾਂ ਦੀ ਰਿਕਾਰਡਿੰਗ ਕਹਿੰਦੇ ਸਾਰੀ ਹੈਗੀ ਵਿੱਚ ਸੇਵ ਆ ਸਾਡੇ ਕੋਲ। ਬੱਚਾ ਕੋਈ ਨਹੀਂ ਸੀ ਇਹਦੇ ਵਿੱਚ, ਸਿਰਫ ਹਲੇ ਬੱਚੇ ਲੈਣ ਜਾ ਰਹੀ ਸੀ।
ਅੱਛਾ ਜੀ। ਅੱਛਾ, ਤੇ ਜਿਹੜੇ ਉਹ ਕਾਰ ਵਾਲੇ ਕਿਸੇ ਦਾ ਕੋਈ?
ਕਾਰ ਵਾਲੇ ਨੂੰ ਮੈਂ ਐਕਚੁਅਲੀ ਫਸਟ ਏਡ ਵਾਲਾ ਕੀਤਾ, ਮੈਂ ਉਹਨੂੰ ਕੱਢ ਕੇ ਆਟੋ ਤੇ ਬਿਠਾ ਕੇ ਮੈਂ ਉਹਨੂੰ ਐਡਮਿਟ ਕਰਾਇਆ ਫੋਰਟਿਸ ਹਸਪੀਟਲ ਜਾ ਕੇ।
ਅੱਛਾ।
ਬੱਚਾ ਠੀਕ ਹੈ ਜਿਹੜਾ ਉਹਦੇ ਹ- ਹਲਕੀ।
ਅੱਛਾ, ਕਾਰ 'ਚ ਕਿੰਨੇ ਕੁ ਜਾਣੇ ਸੀ ਸਰ?
ਇੱਕ ਜਾਣਾ ਸੀ ਜੀ, ਸਿੰਗਲ।
ਅੱਛਾ, ਤੇ ਕਿੱਦਾਂ ਉਹਦੀ ਸਥਿਤੀ ਕਿੱਦਾਂ ਦੀ ਹੋਈ?
ਠੀਕ ਹੈ ਜੀ, ਉਹਦਾ ਬਸ ਫ੍ਰੈਕਚਰ ਹੋਇਆ, ਲੱਤ ਤੇ ਫ੍ਰੈਕਚਰ ਹੈ, ਬਾਕੀ ਠੀਕ ਹੈ ਜਰਾ।
ਸਾਰੇ ਇੱਕ ਜਿਹੜੀ ਕਾਰ ਸੀ, ਇਹ ਚੰਡੀਗੜ੍ਹ ਤੋਂ ਆ ਰਹੀ ਸੀ ਲੁਧਿਆਣੇ ਨੂੰ ਬੱਸ ਜੀ, ਤੇ ਇਧਰੋਂ ਬੱਸ ਆ ਰਹੀ ਸੀ, ਖਾਲੀ ਬੱਸ ਸੀ।
ਹਾਂਜੀ ਸਰ। ਅੱਛਾ ਜੀ।
ਕੋਈ ਬੱਸ ਚੋਟ ਮਾੜੀ ਮੋਟੀ ਚੋਟ ਲੱਗੀ ਆ, ਫੋਰਟੀ ਹਸਪਤਾਲ ਭੇਜ ਦਿੱਤਾ ਗਿਆ ਸੀ।
ਅੱਛਾ, ਕਿੱਦਾਂ ਰੋਂਗ ਸਾਈਡ ਆ ਰਹੇ ਸੀ ਜਾਂ ਕਿਸ ਤਰ੍ਹਾਂ?
ਇਹ ਸਰ ਬੱਸ ਆਪਣੇ ਸਾਈਡ ਤੇ ਆ ਰਹੀ ਸੀ, ਜਿਹੜੀ ਅ, ਆ ਰਹੀ ਸੀ ਕਾਰ ਜੀ, ਇਹ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਆ ਰਹੀ ਸੀ ਸਰ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਸਕੂਲ ਬੱਸ ਵਿੱਚ ਬੱਚਾ ਤਾਂ ਨਹੀਂ ਸੀਗਾ ਜੀ ਕੋਈ?
ਕੋਈ ਬੱਚਾ ਨਹੀਂ ਸੀ, ਸਿਰਫ ਡਰਾਈਵਰ ਚਲਾ ਰਿਹਾ ਸੀ ਬੱਸ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੇ ਸੀ ਉਹਨਾਂ ਨੂੰ ਫੋਰਟੀ ਹਸਪਤਾਲ ਭੇਜ ਦਿੱਤਾ ਜੀ, ਡਰਾਈਵਰ ਨੂੰ ਤੇ ਨਾਲ ਲੇਡੀ ਸੀ।
ਠੀਕ ਹੈ ਸਰ। ਓਕੇ ਸਰ, ਠੀਕ ਹੈ।
Thank you.
ਤੋ ਮੈਂ ਤਾਂ ਸਵੇਰੇ ਆ ਰਿਹਾ ਸੀ, ਜਿਹੜੇ ਕਾਰ ਹੈ ਇੱਧਰੋਂ ਆ ਰਹੀ ਸੀ ਚੰਡੀਗੜ੍ਹ ਚੰਡੀਗੜ੍ਹ ਵੱਲੋਂ, ਬੱਸ ਜਾ ਰਹੀ ਸੀ ਇੱਧਰ ਨੂੰ ਚੰਡੀਗੜ੍ਹ ਰੋਡ ਵੱਲ ਨੂੰ, ਤੇ ਇੱਧਰ ਕ੍ਰੋਸ ਕਰਦੇ ਡਿਵਾਈਡਰ ਦੇ ਨਾਲ ਪਲਟੀ ਵੱਜ ਕੇ ਇੱਧਰ ਵੱਜੀ ਕਾਰ ਬੱਸ ਦੇ ਵਿੱਚ ਬੱਸ ਦੇ ਵਿੱਚ ਵੱਜੀ ਤੇ ਜਿਹੜੀ ਇੱਕ ਕੁੜੀ ਆ ਉਹਦੀ ਵੀ ਲੱਤ ਫ੍ਰੈਕਚਰ ਹੋ ਗਈ ਆ, ਉਹਨੂੰ ਹਸਪੀਟਲ ਅਮਨਦੀਪ ਹਸਪੀਟਲ ਛੱਡਿਆ ਵਾ। ਇੱਕ ਸਿਕਿਉਰਿਟੀ ਗਾਰਡ ਸੀ, ਉਹਦਾ ਵੀ ਚੂਲਾ ਟੁੱਟ ਗਿਆ, ਉਹ ਛੱਡਿਆ ਜੀ ਸਿਵਲ ਹਸਪੀਟਲ, ਮੈਂ ਹੀ ਛੱਡ ਕੇ ਆਇਆ ਉੱਥੇ। ਠੀਕ ਹੈ ਜੀ, ਉਹ ਸਿਵਲ ਹਸਪੀਟਲ ਮੈਂ ਹੀ ਛੱਡ ਗਿਆ ਉਹਨਾਂ ਨੂੰ। ਤੇ ਜਿਹੜਾ ਕਾਰ ਦਾ ਮਾਲਕ ਆ, ਇਹਨਾਂ ਨੂੰ ਫੋਰਟਿਸ ਹਸਪੀਟਲ ਛੱਡਿਆ ਵਾ। ਤੇ ਕਾਰ ਵਾਲੇ ਨੇ ਟੱਕਰ ਮਾਰੀ ਆਟੋ ਵਾਲੇ ਨੂੰ, ਫਿਰ ਉਸ ਤੋਂ ਬਾਅਦ ਸ- ਆਹਮਣੇ ਸਾਹਮਣੇ ਟੱਕਰ ਹੋਈ ਹੈ, ਫਿਰ ਕਾਰ ਵਾਲੇ ਨੇ ਇਹਦੇ ਵੱਜਿਆ ਬੱਸ 'ਚ ਆ ਕੇ ਬਿਲਕੁਲ ਸਾਹਮਣੇ।
ਤੇ ਗਲਤੀ ਕਿਹਦੀ ਸੀਗੀ ਜੀ, ਪਤਾ ਲੱਗ?
ਗਲਤੀ ਕਾਰ ਵਾਲੇ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਸਰ, ਡੀਏਵੀ ਸਕੂਲ ਦੀ ਗੱਡੀ ਹੈ, ਜਿਹੜਾ ਮਾਲਕ ਹੈ ਉਹ ਲੱਡੂ ਹੈ ਜੀ, ਉਹ
ਕਾਰ 'ਚ ਕਿੰਨੇ ਕੁ ਜਾਣੇ ਸੀਗੇ?
ਕਾਰ 'ਚ ਇੱਕੋ ਜਣਾ ਸੀ।
ਦੋਸਤ ਦਾ ਆਪਣਾ ਮਿੱਤਰ ਹੈ। ਜਿੱਦਾਂ ਹੀ ਸਾਨੂੰ ਫੋਨ ਆਇਆ ਸੀ ਇੱਥੇ ਆਏ ਆ। ਗੱਡੀ 'ਚ ਕੈਮਰਾ ਫਰੰਟ ਵੀ ਲੱਗਿਆ ਹੋਇਆ, ਬੈਕ ਵੀ ਲੱਗਿਆ। ਫਰੰਟ ਕੈਮਰੇ ਦੀ ਰਿਕਾਰਡਿੰਗ ਹੁਣੇ ਨਿਕਲ ਆਊਗੀ। ਡੀਵੀਆਰ ਵਾਲ ਅਸੀਂ ਬੁਲਾ ਲਿਆ ਵਾ। ਲੇਡੀਜ਼ ਕੰਡਕਟਰ ਨਾਲ ਸੀ। ਗੱਡੀ ਦੇ ਫੁੱਲ ਡਾਕੂਮੈਂਟਸ ਨੇ, ਕੋਈ ਉਹ ਨਹੀਂ ਹੈਗਾ ਉਹਦੇ 'ਚ। ਤੇ ਬਾਕੀ ਇਹ ਹੈ ਕਿ ਲੱਤ ਲੇਡੀਜ਼ ਕੰਡਕਟਰ ਦੀ ਲੱਤ ਟੁੱਟ ਗਈ ਹੈ, ਡਰਾਈਵਰ ਨੂੰ ਕੋਈ ਸੱਟ ਨਹੀਂ ਵੱਜੀ। ਤੇ ਕਾਰ ਵਾਲੇ ਨੇ ਇੱਥੇ ਵੱਜ ਕੇ ਆ, ਦੇਖੋ ਜੀ, ਇਹ ਖੜੀ ਟੁੱਟੀ ਹੈ, ਇੱਥੋਂ ਕਲਾਬਾਜੀ ਖਾ ਕੇ ਵਿੱਚ ਵੱਜੀ ਹੈ ਗੱਡੀ।
ਡਰਾਈਵਰ ਦੇ ਮਾੜੀ ਜਿਹੀ ਲੱਗੀ।
ਗੱਡੀ ਨਾਰਮਲ ਸਪੀਡ ਤੇ ਸੀ, ਸਭ ਕੁਝ ਸੀਸੀਟੀਵੀ ਕੈਮਰੇ 'ਚ ਆ ਗਿਆ ਵਾ।
ਠੀਕ ਹੈ ਜੀ, ਓਕੇ।
ਆਟੋ ਵਾਲਾ ਵੀ ਇੱਕ ਬੈਕ ਆਟੋ ਵਾਲਾ।
ਬਾਕੀ ਗ- ਕਾਰ ਦੇ ਵਿੱਚ ਗਲਾਸ ਗਲੂਸ ਤੇ ਹੋਰ ਬੋਤਲਾਂ ਬੋਤਲਾਂ ਅਸੀਂ ਵੇਖੀਆਂ ਨੇ ਜਿਹੜੀਆਂ ਨੇ ਵੇਖੀਆਂ।
ਮੌਸਮ ਇੱਕ ਵਾਰ ਫਿਰ ਲਵੇਗਾ ਕਰਵਟ, ਪੰਜਾਬ ਦੇ ਕਈ ਇਲਾਕਿਆਂ 'ਚ ਮੀਂਹ ਤੇ ਗੜੇਮਾਰੀ ਨੂੰ ਲੈ ਕੇ ਜਤਾਈ ਗਈ ਚੇਤਾਵਨੀ। ਮੌਸਮ ਵਿਭਾਗ ਨੇ ਇੱਕ ਵਾਰੀ ਫਿਰ ਪੰਜਾਬ ਦੇ ਸੋਲਾਂ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ ਮੀਂਹ ਨੂੰ ਲੈ ਕੇ। ਜੀ ਹਾਂ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਈ ਇਲਾਕਿਆਂ 'ਚ ਤੁਹਾਨੂੰ ਹਲਕੀ ਬਾਰਿਸ਼ ਦੇ ਨਾਲ-ਨਾਲ ਗੜੇਮਾਰੀ ਤੇ ਤੂਫਾਨ ਦੇਖਣ ਨੂੰ ਵੀ ਮਿਲ ਸਕਦਾ ਹੈ। ਉੱਥੇ ਬੀਤੇ ਦਿਨ ਮੌਸਮ ਵਿਭਾਗ ਵੱਲੋਂ ਤੇਈ ਜਨਵਰੀ ਤੇ ਚੌਵੀ ਜਨਵਰੀ ਨੂੰ ਜਿਹੜੀ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਸੀ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ, ਤੇ ਇੱਕ ਵਾਰੀ ਫਿਰ ਆਈਐਮਡੀ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਠਾਰਾਂ ਜਨਵਰੀ ਦੀ ਜਿਹੜੀ ਪੱਛਮੀ ਗੜਬੜੀ ਉਹ ਸਰਗਰਮ ਹੋ ਚੁੱਕੀ ਹੈ ਤੇ ਉੱਥੇ ਉਸ ਦਾ ਅਸਰ ਜਿਹੜਾ ਹੁਣ ਉੱਤਰ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਬੀਤੇ ਦਿਨੀ ਦਿੱਲੀ ਐਨਸੀਆਰ ਦੇ ਵਿੱਚ ਹਲਕੀ ਬਾਰਿਸ਼ ਹੋਈ, ਜਿਸ ਤੋਂ ਬਾਅਦ ਦਿੱਲੀ ਐਨਸੀਆਰ ਦੇ ਨਾਲ ਲੱਗਦੇ ਇਲਾਕੇ ਤੇ ਉੱਤਰ ਭਾਰਤ ਦੇ ਕਾਫੀ ਸੂਬਿਆਂ 'ਚ ਜਿਹੜੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੌਸਮ ਦਾ ਜਿਹੜਾ ਮਿਜਾਜ ਹੈ ਬਦਲਦਾ ਦਿਖੇਗਾ। ਮੌਸਮ ਵਿਭਾਗ ਨੇ ਪੰਜਾਬ ਦੇ ਅੰਦਰ ਅਗਲੇ ਤਿੰਨ ਦਿਨਾਂ ਲਈ ਮੀਂਹ ਪੈਣ ਬਾਰੇ ਯੈਲੋ ਅਲਰਟ ਜਾਰੀ ਕਰ ਦਿੱਤਾ। ਸੂਬੇ ਅੰਦਰ ਧੁੰਦ ਦੇ ਨਾਲ ਨਾਲ ਠੰਡੀਆਂ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਿਭਾਗ ਅਨੁਸਾਰ ਮੀਂਹ ਅਤੇ ਖਰਾਬ ਮੌਸਮ ਕਾਰਨ ਸੂਬੇ ਦੇ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਆ ਸਕਦੀ ਹੈ। ਮੰਗਲਵਾਰ ਨੂੰ ਵੀ ਸੂਬੇ ਦੇ ਤਾਪਮਾਨ ਵਿੱਚ ਇੱਕ ਇਸ਼ਾਰੀਆ ਪੰਜ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਸਭ ਤੋਂ ਵੱਧ ਤੇਈ ਇਸ਼ਾਰੀਆ ਤਿੰਨ ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਪੰਜਾਬ ਵਿੱਚ ਘੱਟੋ ਘੱਟ ਤਾਪਮਾਨ ਵਿੱਚ ਇੱਕ ਇਸ਼ਾਰੀਆ ਪੰਜ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ। ਅਬੋਹਰ ਵਿੱਚ ਸਭ ਤੋਂ ਘੱਟ ਪਾਰਾ ਛੇ ਇਸ਼ਾਰੀਆ ਦੋ ਡਿਗਰੀ ਦਰਜ ਕੀਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਇਹ ਵੀ ਜਤਾਇਆ ਕਿ ਅੱਜ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਜਿਸ ਦੇ ਵਿੱਚ ਪਠਾਨਕੋਟ, ਰੂਪਨਗਰ ਤੇ ਐਸਏਐਸ ਨਗਰ ਦੇ ਵਿੱਚ ਹਲਕੀ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਜਤਾਈ ਗਈ ਹੈ ਮੌਸਮ ਵਿਭਾਗ ਵੱਲੋਂ। ਉੱਥੇ ਤੁਹਾਨੂੰ ਦੱਸ ਦਈਏ ਕਿ ਦਿੱਲੀ ਐਨਸੀਆਰ ਦੇ ਵਿੱਚ ਜਿਹੜੀ ਕੱਲ ਹਲਕੀ ਬਾਰਿਸ਼ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਨੇ ਦਿੱਲੀ ਐਨਸੀਆਰ ਵਿੱਚ ਤੇਈ ਜਨਵਰੀ ਨੂੰ ਯਾਨੀ ਅੱਜ ਮੀਂਹ ਅਤੇ ਗਰਜ ਦੀ ਭਵਿੱਖਬਾਣੀ ਵੀ ਕੀਤੀ ਹੈ। ਇਸ ਤੋਂ ਬਾਅਦ ਕੁਝ ਦਿਨਾਂ ਤੱਕ ਲਗਾਤਾਰ ਸਵੇਰੇ ਤੇ ਸ਼ਾਮ ਨੂੰ ਧੁੰਦ ਰਹੇਗੀ। ਮੌਸਮ ਵਿਭਾਗ ਅਨੁਸਾਰ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਤੱਕ ਰਹਿ ਸਕਦਾ ਹੈ। ਉੱਥੇ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਕਸ਼ਮੀਰ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਹੋ ਸਕਦੀ ਹੈ, ਕਿਉਂਕਿ ਜਿਹੜੀ ਪੱਛਮੀ ਗੜਬੜੀ ਉਹ ਸਰਗਰਮ ਹੋ ਚੁੱਕੀ ਹੈ, ਜਿਸ ਦਾ ਅਸਰ ਉੱਤਰ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਦੇਖਣ ਨੂੰ ਮਿਲੇਗਾ। ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਸੋਲਾਂ ਜ਼ਿਲ੍ਹਿਆਂ 'ਚ ਯੈਲੋ ਅਲਰਟ ਹਲਕੀ ਬਾਰਿਸ਼ ਨੂੰ ਲੈ ਕੇ ਕਰ ਦਿੱਤਾ ਤੇ ਉਸ ਦੇ ਨਾਲ ਨਾਲ ਕਈ ਥਾਵਾਂ ਤੇ ਗੜੇਮਾਰੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਸ ਤੋਂ ਬਾਅਦ ਮੌਸਮ ਦਾ ਜਿਹੜਾ ਮਿਜ਼ਾਜ ਹੈ ਉਹ ਬਦਲੇਗਾ। ਦੇਸ਼ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।